ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟ ਤੁਹਾਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਦੁਪਹਿਰ ਤੋਂ ਸ਼ਾਮ ਦੇ ਮੌਸਮ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਆਉਂਦੇ 5-6 ਘੰਟੇ ਦੇ ਮੌਸਮ ਦੇ ਹਾਲਾਤ ਕੀ ਬਣਦੇ ਦਿਖਾਈ ਦੇ ਰਹੇ ਨੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਸੈਟਲਾਈਟ ਇਮੇਜ ਦੇਖਾਂਗੇ ਜੀ। ਇਮੇਜ ਦੇ ਵਿੱਚ ਅਗਰ ਤੁਹਾਨੂੰ ਮੈਂ ਜ਼ੂਮ ਆਊਟ ਕਰਕੇ ਦਿਖਾਵਾਂ ਤਾਂ ਸਾਨੂੰ ਜਿਹੜੇ ਬੱਦਲ ਨੇ ਉਹ ਖਾਸ ਤੌਰ ਤੇ ਪੂਰਬੀ ਦਿਸ਼ਾ ਤੋਂ ਹੁਣ ਪੰਜਾਬ ਵੱਲ ਟਰੈਵਲ ਕਰਦੇ ਹੋਏ ਦਿਖਾਈ ਦੇ ਰਹੇ ਨੇ ਤੇ ਹਲਕੇ ਦਰਮਿਆਨੇ ਬੱਦਲ ਸਾਨੂੰ ਹੁਣ ਚੰਡੀਗੜ੍ਹ ਤੋਂ ਰੂਪਨਗਰ ਦੀ ਬੈਲਟ ਵਿੱਚ ਐਂਟਰ ਹੁੰਦੇ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਆਉਂਦੇ ਘੰਟਿਆਂ ਦੇ ਵਿੱਚ ਜ਼ਿਲ੍ਹਾ ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲਾ ਫਗਵਾੜਾ, ਸੌਰੀ ਪਟਿਆਲਾ ਫਤਿਹਗੜ੍ਹ ਸਾਹਿਬ ਤੇ ਨਾਲ ਲੱਗਦੀ ਅਨੰਦਪੁਰ ਤੋਂ ਨੰਗਲ ਦੀ ਬੈਲਟ ਦੇ ਵਿੱਚ ਬੱਦਲਵਾਈ ਦੇ ਦੌਰ ਦੇਖਣ ਨੂੰ ਮਿਲ ਸਕਦਾ ਹੈ। ਤੇ ਬਾਕੀ ਪੰਜਾਬ ਦੇ ਵਿੱਚ ਫਿਲਹਾਲ ਜਿਹੜੀ ਹਵਾ ਇਸ ਟਾਈਮ ਹੈ ਉਹ ਪੱਛਮ ਦਿਸ਼ਾ ਤੋਂ ਹੀ ਚੱਲ ਰਹੀ ਹੈ, ਪਰ ਹੌਲੀ ਹੌਲੀ ਸ਼ਾਮ ਦੇ ਵੇਲੇ ਜਿਵੇਂ ਹੀ 5-6 ਵੱਜਣਗੇ ਤਾਂ ਹਵਾ ਦਾ ਰੁੱਖ ਦੁਬਾਰਾ ਤੋਂ ਪੂਰਬ ਤੋਂ ਹੁੰਦਾ ਦਿਖਾਈ ਦੇ ਰਿਹਾ ਤੇ ਜਿਹੜੀ ਇਹ ਸਿਸਟਮ ਸਾਨੂੰ ਇੱਕ ਪੱਛਮੀ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਇਹ ਦੁਬਾਰਾ ਤੋਂ ਸਾਨੂੰ ਪੰਜਾਬ ਤੋਂ ਟਰੈਵਲ ਕਰਦਾ ਹੋਇਆ ਅੱਗੇ ਦਿਖਾਈ ਦੇਵੇਗਾ ਤੇ ਜਿਸ ਦੇ ਨਾਲ ਪੰਜਾਬ ਦੇ ਵਿੱਚ ਮੌਸਮ ਵਿਭਾਗ ਵੱਲੋਂ ਵੀ ਅਲਰਟ ਹੈ ਕਿ ਕੱਲ੍ਹ ਯਾਨੀ ਕਿ 2 ਸਤੰਬਰ ਅਤੇ 3 ਸਤੰਬਰ ਨੂੰ ਮੀਂਹਾਂ ਦੀ ਆਮਦ ਪੰਜਾਬ ਦੇ ਵਿੱਚ ਹੋ ਸਕਦੀ, ਜਿਸ ਦੀ ਕਾਰਵਾਈ ਲਗਭਗ ਅੱਧ ਰਾਤ ਤੋਂ ਹੁੰਦੀ ਦਿਖਾਈ ਦੇ ਰਹੀ ਹੈ। ਫਿਲਹਾਲ ਹੌਲੀ ਹੌਲੀ ਹੁਣ ਪੰਜਾਬ ਦੇ ਵਿੱਚ ਆਉਂਦੇ ਕੁਝ ਘੰਟਿਆਂ ਵਿੱਚ ਬੱਦਲਵਾਈ ਐਂਟਰ ਕਰ ਜਾਵੇਗੀ। ਦਿਨ ਦੇ ਵੇਲੇ ਚੰਗੀ ਧੁੱਪ ਪਈ ਹੈ ਤੇ ਜਿਸ ਦਾ ਅਸਰ ਸਾਨੂੰ ਸ਼ਾਮ ਦੇ ਵੇਲੇ ਤੱਕ ਦੇਖਣ ਨੂੰ ਮਿਲ ਰਿਹਾ ਹੈ। ਫਿਲਹਾਲ ਅਗਰ ਆਪਾਂ ਕਹੀਏ ਆਉਂਦੇ 2-3 ਘੰਟੇ ਤੱਕ ਕੋਈ ਵੱਡੀ ਕਾਰਵਾਈ ਨਹੀਂ ਹੈ, ਪਰ ਜਿਵੇਂ ਹੀ ਸ਼ਾਮ ਦੇ 5 ਜਾਂ 6 ਵੱਜਣਗੇ ਪੰਜਾਬ ਦੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋਵੇਗੀ ਤੇ ਲਗਭਗ ਅੱਧ ਰਾਤ ਤੋਂ ਬਾਅਦ ਇਸ ਬੱਦਲਵਾਈ ਦਾ ਰੂਪ ਸਾਨੂੰ ਵਿਸ਼ਾਲ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਮੀਂਹਾਂ ਦੇ ਵਿੱਚ ਇਹ ਬੱਦਲਵਾਈ ਕਨਵਰਟ ਹੁੰਦੀ ਦਿਖਾਈ ਦੇ ਰਹੀ ਹੈ ਜੀ। ਅਗਰ ਤਾਪਮਾਨ ਦੀ ਗੱਲ ਕਰੀਏ, ਇਸ ਟਾਈਮ ਤਾਪਮਾਨ ਪੰਜਾਬ ਦੇ ਵਿੱਚ ਵਧੇ ਹੋਏ ਨੇ, 36-37 ਡਿਗਰੀ ਤਾਪਮਾਨ ਨਾਰਮਲ ਪੰਜਾਬ ਦੇ ਵਿੱਚ ਵਧਿਆ ਹੋਇਆ ਜੀ। ਹੁੰਮਸ ਦਾ ਮਾਹੌਲ ਬਣਿਆ ਹੋਇਆ ਹੈ ਤੇ ਹਵਾ ਇਸ ਟਾਈਮ ਪੱਛਮ ਦਿਸ਼ਾ ਤੋਂ ਚੱਲ ਰਹੀ ਹੈ ਤੇ ਕੋਈ ਵੱਡੀ ਕਾਰਵਾਈ ਫਿਲਹਾਲ ਪੰਜਾਬ ਦੇ ਵਿੱਚ ਆਉਂਦੇ 2-3 ਘੰਟੇ 'ਚ ਦਿਖਾਈ ਨਹੀਂ ਦੇ ਰਹੀ ਅਤੇ ਸ਼ਾਮ ਤੋਂ ਅੱਧ ਰਾਤ ਦੇ ਵਿਚਕਾਰ ਪੰਜਾਬ ਦੇ ਵਿੱਚ ਹੀ ਕਾਰਵਾਈ ਦਿਖਾਈ ਦੇ ਰਹੀ ਹੈ ਜੀ। ਬਾਕੀ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਦੱਸਿਓ ਤੁਸੀਂ ਕਿਸ ਏਰੀਏ ਜਾਂ ਇਲਾਕੇ ਤੋਂ ਬਿਲੋਂਗ ਕਰਦੇ ਹੋ ਤੇ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣੇ ਹੋਏ ਨੇ। ਨਵੀਂ ਅਪਡੇਟ ਦੇ ਲਈ ਚੈਨਲ weather updates today ਨੂੰ ਸਬਸਕ੍ਰਾਈਬ ਕਰ ਦਿਓ ਤੇ 2 ਤਰੀਕ ਅਤੇ 3 ਤਰੀਕ ਦੀ ਜਿਹੜੀ ਮੀਂਹ ਦੀ ਅਪਡੇਟ ਹੈ ਸ਼ਾਮ ਦੇ ਵੇਲੇ ਜਲਦ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ weather updates today ਤੇ।